ਦੋਸਤੋ, ਆਪਣੇ ਹੱਥ ਲੱਗ ਗਿਆ ਪੋਲਟਰੀ ਫਾਰਮਿੰਗ ਸੰਬੰਧੀ ਜਾਣਕਾਰੀ ਦਾ ਖਜ਼ਾਨਾ, ਜਿਹੜਾ ਆਪਾਂ ਖਜ਼ਾਨਾ ਕਹਿ ਸਕਦੇ ਹਾਂ, ਆਪਣੇ ਹੱਥ ਲੱਗ ਚੁੱਕਿਆ ਉਹ। ਹੁਣ ਆਪਾਂ ਤੁਹਾਨੂੰ ਡੇਲੀ ਦੀਆਂ ਡੇਲੀ ਵੀਡੀਓ 'ਚ ਤੁਹਾਨੂੰ ਵਧੀਆ ਵਧੀਆ ਜਾਣਕਾਰੀ ਦਿਆ ਕਰਾਂਗੇ, ਜਿਹ 'ਚ ਆਪਾਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪ੍ਰੋਪਰ ਡੇਲੀ ਐਪੀਸੋਡ ਤੁਹਾਨੂੰ ਦਿਆ ਕਰਾਂਗੇ, ਜਿਹਦੇ ਵਿੱਚ ਤੁਹਾਨੂੰ ਆਪਾਂ ਪ੍ਰੋਪਰ ਜਾਣਕਾਰੀ ਦਿਆ ਕਰਾਂਗੇ ਕਿ ਕੀ ਗੱਲਬਾਤ ਆ। ਪੋਲਟਰੀ ਫਾਰਮਿੰਗ ਸ਼ੁਰੂ ਕਰਨ ਤੋਂ ਪਹਿਲਾਂ ਤੋਂ ਲੈ ਕੇ ਅਖੀਰ ਤੱਕ ਆਪਾਂ ਡੇਲੀ ਅਪਡੇਟ ਦਿਆ ਕਰਾਂਗੇ। ਸੋ ਆਪਣੀਆਂ ਵੀਡੀਓ ਬਹੁਤ ਇੰਟਰਸਟਿੰਗ ਹੋਇਆ ਕਰਨਗੀਆਂ, ਬਹੁਤ ਹੀ ਜਾਣਕਾਰੀ ਵਾਲੀਆਂ ਹੁਣ ਹੋਰ ਵੀ ਹੋਇਆ ਕਰਨਗੀਆਂ। ਆਪਾਂ ਨੂੰ ਇੱਕ ਮੰਨ ਲਓ ਖਜ਼ਾਨਾ ਲੱਭ ਗਿਆ, ਸੋ ਆਪਾਂ ਤੁਹਾਨੂੰ ਪ੍ਰੋਪਰ ਵੀਡੀਓ ਦਿਆ ਕਰਾਂਗੇ। ਹੁਣ ਅੱਜ ਵੀ ਜਿਹੜੀ ਆਪਾਂ ਹੁਣ ਵੀਡੀਓ ਸਟਾਰਟ ਕਰਨ ਜਾ ਰਹੇ ਹਾਂ, ਉਹ ਇਹ ਹੈ ਕਿ ਪੋਲਟਰੀ ਫਾਰਮਿੰਗ ਸ਼ੁਰੂ ਕਰਨ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਤੁਸੀਂ। ਪੋਲਟਰੀ ਫਾਰਮਿੰਗ ਸ਼ੁਰੂ ਕਰਨ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਕਰਕੇ ਨਹੀਂ, ਕਰਨ ਤੋਂ ਪਹਿਲਾਂ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਬਹੁਤ ਹੀ ਜ਼ਿਆਦਾ ਜਾਣਕਾਰੀ ਵਾਲੀਆਂ ਗੱਲਾਂ ਹੋਣਗੀਆਂ। ਤੁਸੀਂ ਵੀਡੀਓ ਦੇਖ ਕੇ ਕਮੈਂਟ ਆਪ ਖੁਦ ਕਰੋਗੇ ਕਿ ਹਾਂ, ਸਾਨੂੰ ਵਧੀਆ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਦੋਸਤੋ ਜ਼ਰੂਰ ਕਰ ਜਿਓ, ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਜੋ ਤੁਹਾਡੇ ਕੋਲ ਆਪਣੀ ਹਰ ਇੱਕ ਵੀਡੀਓ ਪਹੁੰਚ ਸਕੇ। ਸਾਰੀਆਂ ਪ੍ਰੋਪਰ ਜਾਣਕਾਰੀ ਵਾਲੀਆਂ ਹੋਣਗੀਆਂ। ਹੁਣ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਹੁਣੀ। ਸੋ ਆਪਾਂ ਹੁਣ ਸਟਾਰਟਿੰਗ ਕਰਦੇ ਹਾਂ ਦੋਸਤੋ ਆਪਣੇ ਟੌਪਿਕ ਦੀ। ਪੋਲਟਰੀ ਫਾਰਮਿੰਗ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਵੱਡੀ ਗੱਲ ਦੋਸਤੋ ਇਹ ਹੁੰਦੀ ਆ ਕਿ ਆਦਮੀ ਨੂੰ ਇਸ ਪੋਲਟਰੀ ਫਾਰਮਿੰਗ ਬਾਰੇ ਕਿੰਨੀ ਕੁ ਨੌਲੇਜ ਆ, ਕਿੰਨੀ ਕੁ ਜਾਣਕਾਰੀ ਆ, ਜਾਣਕਾਰੀ ਹੈਗੀ ਵੀ ਆ ਜਾਂ ਜਾਣਕਾਰੀ ਨਹੀਂ। ਜੇਕਰ ਜਾਣਕਾਰੀ ਨਹੀਂ ਹੈਗੀ ਤਾਂ ਸਭ ਤੋਂ ਪਹਿਲਾਂ ਤੁਸੀਂ ਪੋਲਟਰੀ ਫਾਰਮਿੰਗ ਸਿਖਲਾਈ ਕੇਂਦਰ ਜਾਂ ਤਾਂ ਤੁਸੀਂ ਕਿਤੋਂ ਟ੍ਰੇਨਿੰਗ ਲੈ ਸਕਦੇ ਹੋ, ਜਾਂ ਫਿਰ ਕੋਈ ਸਟੈਂਡਰਡ ਦਾ ਜਿਹੜਾ ਪੋਲਟਰੀ ਫਾਰਮ ਆ, ਵਧੀਆ ਪੋਲਟਰੀ ਫਾਰਮ ਆ, ਪੁਰਾਣਾ ਪੋਲਟਰੀ ਫਾਰਮ ਆ, ਜਿੱਥੇ ਇਹ ਕੰਮ ਚੱਲ ਰਿਹਾ ਪੋਲਟਰੀ ਫਾਰਮਿੰਗ ਦਾ, ਤੁਸੀਂ ਉੱਥੋਂ ਵੀ ਜਾਣਕਾਰੀ ਹਾਸਲ ਕਰ ਸਕਦੇ ਹੋ, ਜਾਂ ਫਿਰ ਤੁਸੀਂ YouTube ਤੋਂ ਵੀ ਸਿੱਖ ਸਕਦੇ ਹੋ ਕਿਸੇ ਵਧੀਆ ਚੈਨਲ ਨੂੰ ਸਬਸਕ੍ਰਾਈਬ ਕਰਕੇ। ਸੋ ਤੁਸੀਂ ਜਿਹੜਾ ਇਹ ਗੱਲਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਗਾ ਦੋਸਤੋ, ਜਿਹੜਾ ਟ੍ਰੇਨਿੰਗ ਵੀ ਬਹੁਤ ਅਦਾਰੇ ਦੇ ਰਹੇ ਨੇਗੇ, ਸਰਕਾਰੀ ਅਦਾਰੇ ਵੀ ਦੇ ਰਹੇ ਨੇ ਬਹੁਤ ਜ਼ਿਆਦਾ। ਸੋ ਤੁਸੀਂ ਟ੍ਰੇਨਿੰਗ ਪ੍ਰੋਪਰ ਲੈਣੀ ਆ। ਇਸ ਬਾਰੇ ਤੁਸੀਂ ਲਾਗੇ ਦੇ ਜਿਹੜੇ ਪੋਲਟਰੀ ਫਾਰਮਿੰਗ ਨੇ, ਤੁਸੀਂ ਉਹਨਾਂ ਤੋਂ ਵੀ ਜਿਹੜੀ ਟ੍ਰੇਨਿੰਗ ਲੈ ਸਕਦੇ ਹੋ। ਕਈ ਲੋਕ ਇਹ ਸਮਝ ਕੇ ਪੋਲਟਰੀ ਫਾਰਮਿੰਗ ਖੋਲ੍ਹ ਲੈਂਦੇ ਨੇ ਕਿ ਇਹ ਕੰਮ 'ਚ ਜਾਣਕਾਰੀ ਦੀ ਕੋਈ ਲੋੜ ਨਹੀਂ ਹੈਗੀ। ਅਖੀਰ ਨੂੰ ਉਹ ਦੋਸਤੋ ਬੰਦੇ ਨੁਕਸਾਨ ਖਾਂਦੇ ਨੇਗੇ। ਨੁਕਸਾਨ ਉਹ ਖੁਦ ਵੀ ਖਾਂਦੇ ਨੇ ਤੇ ਦੂਸਰੇ ਨੂੰ ਵੀ ਇਹ ਦੱਸਦੇ ਨੇ ਕਿ ਇਹ ਧੰਦੇ 'ਚ ਜਿਹੜਾ ਇਹ ਪੋਲਟਰੀ ਫਾਰਮਿੰਗ 'ਚ ਫਾਇਦਾ ਨਹੀਂ ਹੈਗਾ, ਤਾਂ ਜਿਹੜਾ ਦੂਸਰਾ ਬੰਦਾ ਵੀ ਜਿਹੜਾ ਤੌਬਾ ਕਰ ਜਾਂਦਾ, ਠੀਕ ਹੈ ਨਾ। ਇਹ ਗੱਲਾਂ ਦਾ ਹੁਣ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਗਾ। ਪੋਲਟਰੀ ਫਾਰਮਿੰਗ ਵਿੱਚ ਦੋਸਤੋ ਉਹੀ ਬੰਦਾ ਕਾਮਯਾਬ ਹੋ ਸਕਦਾ ਜਿਸ ਨੂੰ ਇਸ ਗੱਲ ਦਾ ਪੂਰਾ ਤਜਰਬਾ ਹੈ ਕਿ ਕਿਹੜੀ ਨਸਲ ਦੀਆਂ ਮੁਰਗੀਆਂ ਆਪਾਂ ਨੂੰ ਪਾਲਣੀਆਂ ਚਾਹੀਦੀਆਂ ਨੇ, ਕਿਹੜੀਆਂ ਫਾਇਦੇਮੰਦ ਰਹਿਣਗੀਆਂ, ਉਹ ਨਸਲ ਦੀਆਂ ਮੁਰਗੀਆਂ ਨੂੰ ਕਿਹੜੀ ਕਿਹੜੀ ਬਿਮਾਰੀ ਲੱਗਦੀ ਆ, ਉਹਨਾਂ ਬਿਮਾਰੀਆਂ ਦੀ ਪਹਿਚਾਣ ਤੁਸੀਂ ਮੁਰਗੀਆਂ ਨੂੰ ਕਿਹੜੀ ਦਵਾਈ ਦੇ ਕੇ ਲੱਗੀ ਬਿਮਾਰੀ ਤੋਂ ਫੌਰਨ ਜਿਹੜਾ ਉਹਤੇ ਤੁਸੀਂ ਕਾਬੂ ਪਾ ਸਕਦੇ ਹੋ।
ਨਾਲ ਨਾਲ ਉਸ ਦਵਾਈ ਦੇਣ ਦਾ ਢੰਗ ਤਰੀਕਾ, ਟੀਕੇ ਲਗਾਉਣ ਦਾ ਢੰਗ ਤਰੀਕਾ, ਉਹਨਾਂ ਦੀ ਪੂਰੀ ਜਾਣਕਾਰੀ। ਮੁਰਗੀ ਪਾਲਕਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਮੁਰਗੀਆਂ ਦੀਆਂ ਕਿਹੜੀਆਂ ਬਿਮਾਰੀਆਂ ਛੂਤ ਦੀਆਂ ਬਿਮਾਰੀਆਂ ਨੇ। ਛੂਤ ਦੀਆਂ ਬਿਮਾਰੀਆਂ ਉਹ ਹੁੰਦੀਆਂ ਨੇ ਜਿਹੜੀਆਂ ਇੱਕ ਮੁਰਗੀ ਜਾਂ ਇੱਕ ਚੂਚੇ ਜਾਂ ਇੱਕ ਮੁਰਗੇ ਤੋਂ ਦੂਸਰੇ ਮੁਰਗੇ ਤੱਕ ਜਾਂਦੀਆਂ ਨੇ। ਪੋਲਟਰੀ ਫਾਰਮਿੰਗ 'ਚ ਦੋਸਤੋ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰੀ ਆ ਉਹ ਸਫਾਈ ਜ਼ਰੂਰੀ ਹੈਗੀ। ਆਦਮੀ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਕਿੰਨੀ ਉਮਰ ਦੇ ਚੂਚਿਆਂ ਨੂੰ ਰੋਗਾਂ ਤੋਂ ਬਚਾਉਣ ਲਈ ਕਿਹੜੀ ਦਵਾਈ ਦੇਣੀ ਆ, ਟੀਕੇ ਦੀ ਸ਼ੁਰੂਆਤ ਕਦੋਂ ਕਰਨੀ ਹੈ, ਟੀਕੇ ਲਗਾਉਣ ਦੀ ਸ਼ੁਰੂਆਤ ਕਦੋਂ ਕਰਨੀ ਆ, ਚੂਚਿਆਂ ਤੋਂ ਲੈ ਕੇ ਆਂਡੇ ਦੇਣ ਤੱਕ, ਮੁਰਗੀ ਬਣਨ ਤੱਕ ਕਿੰਨੀ ਤੇ ਕਿਸ ਢੰਗ ਨਾਲ ਉਹਨੂੰ ਜਿਹੜੀ ਖੁਰਾਕ ਦੇਣੀ ਹੈ, ਕਿਹੜੀਆਂ ਬਿਮਾਰੀਆਂ ਹੋਣ ਦੇ ਫਲਸਰੂਪ ਕਿਹੜੀਆਂ ਦਵਾਈਆਂ ਆਪਾਂ ਨੇ ਪਾਣੀ 'ਚ ਘੋਲ ਕੇ ਦੇਣੀਆਂ ਨੇ ਤੇ ਕਿੰਨੀ ਜਿਹੜੀ ਉਹ ਮਾਤਰਾ 'ਚ, ਮਿਕਦਾਰ 'ਚ ਦੇਣੀਆਂ ਨੇ। ਪਾਣੀ ਤੇ ਖੁਰਾਕ ਇਹੋ ਜਿਹੇ ਬਰਤਨਾਂ ਵਿੱਚ ਦੇਣੀ ਹੈ ਜਿਹੜੇ ਪੋਲਟਰੀ ਫਾਰਮਿੰਗ 'ਚ ਇਹੋ ਜਿਹੀ ਥਾਂ ਤੇ ਬਣਾਉਣੇ ਆ। ਪੋਲਟਰੀ ਫਾਰਮਿੰਗ ਬਣਾਉਣ ਦਾ ਤਰੀਕਾ ਦੋਸਤੋ ਉਹ ਵੀ ਤੁਹਾਨੂੰ ਆਪਾਂ ਅੱਗੇ ਅੱਗੇ ਦੱਸਾਂਗੇ। ਸੋ ਹੁਣ ਆਪਾਂ ਰੁੱਤਾਂ ਦੀ ਗੱਲ ਕਰਦੇ ਹਾਂ। ਗਰਮੀ ਦੀ ਰੁੱਤ ਤੇ ਸਰਦੀ ਦੀ ਰੁੱਤ ਲਈ ਮੁਰਗੀਆਂ ਨੂੰ ਗਰਮੀ ਤੇ ਸਰਦੀ ਤੋਂ ਬਚਾਉਣ ਲਈ ਕਿਹੜੇ ਸਾਧਨ ਤੁਸੀਂ ਅਪਣਾਉਣੇ ਨੇਗੇ, ਕਿੰਨੇ ਚੂਚਿਆਂ ਜਾਂ ਕਿੰਨੇ ਮੁਰਗੀਆਂ ਲਈ ਕਿੰਨੀ ਥਾਂ ਜ਼ਰੂਰ ਜ਼ਰੂਰਤ ਹੈ, ਉਹ ਵੀ ਤੁਹਾਨੂੰ ਪ੍ਰੋਪਰ ਜਿਹੜੀ ਜਾਣਕਾਰੀ ਹੋਣੀ ਚਾਹੀਦੀ ਹੈਗੀ ਕਿ ਕਿੰਨੀਆਂ ਮੁਰਗੀਆਂ ਨੂੰ ਕਿੰਨੀ ਜਿਹੜੀ ਥਾਂ ਸਫੀਸ਼ੀਐਂਟ ਆ। ਪੋਲਟਰੀ ਫਾਰਮਿੰਗ ਖੋਲ੍ਹਣ ਲਈ ਆਂਡੇ ਤੋਂ ਲੈ ਕੇ ਚੂਚੇ ਕਢਵਾਏ ਜਾਣ ਤੱਕ, ਚੂਚੇ ਖਰੀਦੇ ਜਾਣ ਤੱਕ, ਪਾਲੀਆਂ ਜਾਣ ਵਾਲੀਆਂ ਮੁਰਗੀਆਂ ਫਾਇਦੇ ਵਿੱਚ ਰਹਿਣਗੀਆਂ ਜਾਂ ਫਿਰ ਕਹਿਣ ਤੋਂ ਭਾਵ ਕਿ ਤੁਸੀਂ ਚੂਚੇ ਜੇ ਖੁਦ ਕਢਾਊ ਉਹ ਫਾਇਦੇ 'ਚ ਰਹਿਣਗੇ, ਜਾਂ ਫਿਰ ਆਪਾਂ ਚੂਚੇ ਲੈ ਕੇ ਆਵਾਂਗੇ ਉਹ ਫਾਇਦੇ 'ਚ ਰਹਿਣਗੇ, ਜਾਂ ਫਿਰ ਮੁਰਗੀਆਂ ਉਹ ਫਾਇਦੇ 'ਚ ਰਹਿਣਗੀਆਂ। ਚੂਚੇ ਪਾਲਣ ਤੋਂ ਲੈ ਕੇ ਅੰਡਿਆਂ ਤੱਕ, ਮੁਰਗੀ ਬਣਨ ਤੱਕ ਕਿੰਨੀ ਖੁਰਾਕ ਜਾਂ ਖਰਚ ਹੁੰਦਾ ਹੈ, ਇਸ ਦੇ ਲਾਭ ਜਾਂ ਹਾਨੀ ਦਾ ਵੇਰਵਾ, ਪੋਲਟਰੀ ਫਾਰਮਿੰਗ ਸ਼ੁਰੂ ਕਰਨ ਲਈ ਕਿੰਨੇ ਪੈਸੇ ਦੀ ਜ਼ਰੂਰਤ ਹੈ, ਜੇਕਰ ਸਰਕਾਰ ਕੋਲੋਂ ਪੋਲਟਰੀ ਫਾਰਮ ਖੋਲ੍ਹਣ ਲਈ ਪੈਸੇ ਲੈਣੇ ਆ ਤਾਂ ਉਹ ਕਿਸ ਤਰੀਕੇ ਮਿਲ ਸਕਦੇ ਨੇ। ਜਿਸ ਜਿਸ ਵੀ ਆਦਮੀ ਨੇ ਮੁਰਗੀਖਾਨਾ ਪੋਲਟਰੀ ਫਾਰਮਿੰਗ ਸ਼ੁਰੂਆਤ ਕਰਨੀ ਆ, ਉਹ ਇਹ ਸਾਰੀ ਜਾਣਕਾਰੀ ਪੋਲਟਰੀ ਫਾਰਮਿੰਗ ਦੇ ਪੋਲਟਰੀ ਫਾਰਮਿੰਗ ਕਰਨ ਤੋਂ ਪਹਿਲਾਂ, ਠੀਕ ਹੈ ਨਾ, ਤੁਸੀਂ ਕਿਸੇ ਵੀ ਜਿਹੜਾ ਟ੍ਰੇਨਿੰਗ ਸੈਂਟਰ ਤੋਂ ਟ੍ਰੇਨਿੰਗ ਲੈ ਸਕਦੇ ਹੋ। ਉਹ ਮੁਰਗੀ ਪਾਲਕ ਕਦੇ ਵੀ ਜਿਹੜਾ ਨੁਕਸਾਨ 'ਚ ਨਹੀਂ ਜਾਊਗਾ। ਇਹ ਤੁਸੀਂ ਮੇਰੀ ਗੱਲ ਲਿਖ ਲਓ ਜੇ ਤੁਸੀਂ ਇਹ ਗੱਲਾਂ ਤੇ ਧਿਆਨ ਦਿਓਗੇ। ਆਮ ਲੋਕ ਇਹ ਅਜੇ ਵੀ ਸਮਝ ਰਹੇ ਨੇ ਕਿ ਮੁਰਗੀ ਕਿ ਪੋਲਟਰੀ ਫਾਰਮਿੰਗ ਦੇ ਧੰਦੇ ਵਿੱਚ ਕੋਈ ਲਾਭ ਨਹੀਂ ਹੈ, ਕਿਉਂਕਿ ਮੁਰਗੀਆਂ ਨੂੰ ਇਹੋ ਜਿਹੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ ਜਿਨ੍ਹਾਂ ਦਾ ਕੋਈ ਇਲਾਜ ਨਹੀਂ। ਕਈ ਲੋਕ ਇਹ ਦੋਸਤੋ ਸੋਚ ਰਹੇ ਨੇ ਹੁਣ ਵੀ ਕਿ ਪੋਲਟਰੀ ਫਾਰਮਿੰਗ ਦੇ ਧੰਦੇ 'ਚ ਕੋਈ ਫਾਇਦਾ ਨਹੀਂ। ਉਹ ਹੋਰਨਾਂ ਲੋਕਾਂ ਨੂੰ ਵੀ ਦੋਸਤੋ ਇਹ ਜਿਹੜਾ ਕੰਮ ਕਰਨ ਤੋਂ ਵਰਜ ਦਿੰਦੇ ਨੇ। ਮਤਲਬ ਕਿ ਕਹਿਣ ਤੋਂ ਭਾਵ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਪੋਲਟਰੀ ਫਾਰਮਿੰਗ 'ਚ ਕੁਛ ਨਹੀਂ, ਉਹ ਦੂਜਿਆਂ ਨੂੰ ਵੀ ਇਹ ਕੰਮ ਕਰਨ ਤੋਂ ਰੋਕਦੇ ਨੇ। ਕਈ ਵਹਿਮੀ ਲੋਕ ਇਹ ਵੀ ਕਹਿ ਦਿੰਦੇ ਨੇ ਕਿ ਇਹ ਜੰਗਲੀ ਜਾਨਵਰ ਹੈ, ਠੀਕ ਹੈ ਜੀ, ਇਹਨਾਂ ਨੂੰ ਨਾ ਕੈਦ ਕਰੋ ਜਾਂ ਫਿਰ ਇਹਨਾਂ ਦਾ ਅੰਡਾ ਨਾ ਵੇਚੋ। ਇਹ ਇਹ ਵੀ ਉਦਾਹਰਨਾਂ ਹੁੰਦੀਆਂ ਨੇ ਕਿ ਤੁਸੀਂ ਇਹਨਾਂ ਨੂੰ ਕੈਦ ਕਰ ਰਹੇ ਹੋਗੇ। ਇੱਦਾਂ ਦਾ ਕੋਈ ਨਹੀਂ ਦੋਸਤੋ, ਅੱਜ ਕੱਲ੍ਹ ਜਿਹੜਾ ਫਾਰਮਿੰਗ ਦਾ ਜ਼ਮਾਨਾ ਗਾ, ਇਹ ਗੱਲ ਕੋਈ ਦਿੱਕਤ ਵਾਲੀ ਗੱਲ ਨਹੀਂ। ਸੋ ਆਪਾਂ ਨੇ ਇਹ ਦੇਖਣਾ ਕਿ ਜਿਹੜਾ ਮੁਰਗੀ ਫਾਰਮਿੰਗ ਦੇ ਵਪਾਰ ਆ, ਉਹ 'ਚ ਕਿੰਨਾ ਲਾਭ ਹੁੰਦਾ ਜਾਂ ਫਿਰ ਕਿੰਨੀ ਹਾਨੀ ਹੁੰਦੀ ਆ, ਆਪਾਂ ਨੂੰ ਇਹ ਪ੍ਰੋਪਰ ਜਿਹੜੀ ਜਾਣਕਾਰੀ ਹੋਣੀ ਚਾਹੀਦੀ ਆ। ਅਗਲੀ ਗੱਲ ਇਹ ਹੈ ਕਿ ਚੰਗੀ ਦੇਖਭਾਲ ਮੁਰਗੀਆਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ ਜੇਕਰ ਆਪਾਂ ਚੰਗੀ ਦੇਖਭਾਲ ਕਰਦੇ ਹਾਂ। ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿਸ ਨਸਲ ਦੀਆਂ ਮੁਰਗੀਆਂ ਜ਼ਿਆਦਾ ਲਾਭਦਾਇਕ ਸਾਬਤ ਹੁੰਦੀਆਂ ਨੇ, ਜੋ ਮੁਰਗੀਆਂ ਖੁਰਾਕ ਘੱਟ ਖਾਂਦੀਆਂ ਨੇ ਤੇ ਆਂਡੇ ਜ਼ਿਆਦਾ ਗਿਣਤੀ ਦਿੰਦੀਆਂ ਨੇ, ਪ੍ਰੋਪਰ ਸਾਈਜ਼ 'ਚ ਆਂਡੇ ਦਿੰਦੀਆਂ ਨੇ। ਦੋਸਤੋ, ਇਹ ਵੀ ਆਪਾਂ ਤੁਹਾਨੂੰ ਅੱਗੇ ਅੱਗੇ ਦੱਸਾਂਗੇ। ਸੋ ਆਪਾਂ ਦੋਸਤੋ ਇਹ ਟੌਪਿਕ ਅੱਜ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਇਹ ਤੁਹਾਨੂੰ ਸਾਰੀ ਜਾਣਕਾਰੀ ਹੋਣੀ ਚਾਹੀਦੀ ਆ। ਜਿਹੜੇ ਹੁਣ ਆਪਾਂ ਅਗਲੇ ਟੌਪਿਕ 'ਚ ਗੱਲ ਕਰਾਂਗੇ, ਉਹ ਪੋਲਟਰੀ ਫਾਰਮਿੰਗ ਖੋਲ੍ਹਣ, ਮਤਲਬ ਕਿ ਪੋਲਟਰੀ ਫਾਰਮਿੰਗ ਦੀ ਸ਼ੁਰੂਆਤ ਕਿਵੇਂ ਕਰਨੀ ਆ। ਹੁਣ ਤਾਂ ਤੁਸੀਂ ਆਪਾਂ ਤੁਹਾਨੂੰ ਇਹ ਦੱਸਿਆ ਕਿ ਸ਼ੁਰੂਆਤ ਕਰਨ ਤੋਂ ਪਹਿਲਾਂ ਕਿਹੜੀਆਂ ਗੱਲਾਂ ਧਿਆਨ ਰੱਖਣਾ, ਅੱਗੇ ਇਹ ਕਰਾਂਗੇ ਕਿ ਕਿਵੇਂ ਸ਼ੁਰੂਆਤ ਕਰਨੀ ਹੈ। ਇਹ ਸਟੈਪ ਬਾਏ ਸਟੈਪ ਦੋਸਤੋ ਆਪਾਂ ਹਰ ਵੀਡੀਓ 'ਚ ਤੁਹਾਨੂੰ ਪ੍ਰੋਪਰ ਗੱਲਾਂ ਦੱਸਿਆ ਕਰਾਂਗੇ। ਸੋ ਇਹ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਹਾਂ ਅੰਤ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇ ਵਧੀਆ ਲੱਗੀ ਵੀਡੀਓ ਤਾਂ ਕਮੈਂਟ ਜ਼ਰੂਰ ਕਰ ਦਿਓ ਦੋਸਤੋ। ਆਪਾਂ ਇਦਾਂ ਦੀਆਂ ਬਹੁਤ ਹੀ ਇੰਟਰਸਟਿੰਗ ਵੀਡੀਓ ਹੁਣ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਆਪਾਂ ਨੂੰ ਇੱਕ ਬਹੁਤ ਤਕੜਾ ਖਜ਼ਾਨਾ ਲੱਭ ਗਿਆ। ਸੋ ਤੁਸੀਂ ਹੁਣ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਘੰਟੀ ਦਾ ਬਟਨ ਜ਼ਰੂਰ ਦਬਾ ਦਿਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।